ਅਸਲੀ ਫੁੱਲ ਆ ਬੇਟੇ, ਸਾਰੇ ਮਿੱਟੀ 'ਚ ਲੱਗੇ ਹੋਏ ਆ। ਵੇਖੋ ਕਿੰਨੇ ਸੋਹਣੇ ਫੁੱਲ ਆ, ਮਿੱਟੀ 'ਚ ਲੱਗੇ ਆ ਸਾਰੇ, ਨਕਲੀ ਨਹੀਂ ਗੇ। ਬਹੁਤ ਸੋਹਣੇ ਫੁੱਲ ਆ ਸਾਰੇ। ਦੇਖੋ HONG KONG ਦਾ ਬਾਜ਼ਾਰ। ਇਹ ਹੈਗਾ ਜੀ ਬੱਸ ਅੱਡਾ ਲੁਧਿਆਣੇ ਵਾਲਾ ਕਿ ਕਿੱਥੋਂ ਵਾਲਾ, ਫਿਰੋਜ਼ਪੁਰ ਵਾਲਾ, ਫਿਰੋਜ਼ਪੁਰ ਵਾਲਾ। ਉੱਥੇ ਐ ਆਵਾਜ਼ਾਂ ਦਿੰਦੇ ਹੁੰਦੇ। ਸੂਰਜ ਵੇਖੋ, ਅੱਜ ਚਾਰ ਪੰਜ ਦਿਨਾਂ ਬਾਅਦ ਸੂਰਜ ਨਿਕਲਿਆ। ਐਂ ਦੀ ਐਂ ਦੀ ਹੋ ਜੂਗੀ। ਚਾਰ ਪੰਜ ਦਿਨਾਂ ਬਾਅਦ ਸੂਰਜ ਨਿਕਲਿਆ। ਬਹੁਤ ਜ਼ਿਆਦਾ ਠੰਡ ਹੋ ਗਈ। ਜਿਵੇਂ ਜਨਵਰੀ ਫਰਵਰੀ ਚ ਇੰਡੀਆ ਠੰਡ ਸੀ ਨਾ, ਇਦਾਂ ਸਾਡੇ ਇੱਥੇ ਠੰਡ ਹੋਈ ਵੀ ਸੀ। ਵਿਰਾਜ ਸੁੱਤਾ ਪਿਆ। ਚਮਕਦਾ ਸੂਰਜ।
ਚੀਨੇ ਨੇ ਮਾਰੂਗਾ, ਵੇਖਿਓ।
ਵੇਖੋ ਕਿੰਨਾ ਸੋਹਣਾ ਮੌਸਮ। ਵਿਰਾਜ, ਵਿਰਾਜ, ਹਾਂ, ਕੀ ਕਰਦਾ ਸੀ ਵਿਰਾਜ? ਹਮ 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 ਹਾਂਜੀ, ਦੱਸੋ ਦੱਸੋ। ਦੇਖੋ ਜੀ, ਕਿ ਸਾਰਿਆਂ ਨੂੰ ਦੱਸੋ ਕਿ ਬਈ ਇੰਡੀਆ ਨਾਲੋਂ ਇੱਥੇ ਜ਼ਿਆਦਾ ਠੰਡ ਹੋਈ ਵੀ ਆ। ਇੰਡੀਆ ਮੌਸਮ ਚੇਂਜ ਹੋ ਗਿਆ ਹਨਾ, ਇੱਥੇ ਆ ਕੇ ਠੰਡ ਹੋ ਗਈ। ਵੀਰਾ ਤੇ ਦੱਸੋ, ਦੱਸੋ ਸਾਰਿਆਂ ਨੂੰ ਕਿ ਸਾਡੀ ਬੜੀ ਠੰਡ HONG KONG 'ਚ।
ਡੇਕਾਂ ਇੰਡੀਆ 'ਚ ਜਿਹੜੀਆਂ ਡੇਕਾਂ ਹੁੰਦੀਆਂ ਹਨਾ ਮਨਪ੍ਰੀਤ, ਉਹ ਆਪਣੇ ਇੱਥੇ ਵੀ ਬੜੀਆਂ ਵਾ। ਹੁਣ ਬੂਰ ਪੈ ਰਿਹਾ। ਓਏ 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 ਓਏ, ਕਿੱਡੀਆਂ ਕਿੱਡੀਆਂ। ਓ ਬੱਲੇ ਬੱਲੇ। ਫੜੀ ਮਨ। ਚਲੋ ਚਲੋ ਫੇਰ ਕਿੰਨਾ ਖਾ ਕੇ ਚਾਈਨਾ ਦੇ ਚੀਨੇ ਹੋਣਗੇ, ਕਿੰਨਾ ਗੰਦ ਪਾਇਆ ਬੱਸ 'ਚ ਖਾ ਕੇ, ਤੇ ਉੱਥੋਂ ਵਾਲਾ ਹਿਸਾਬ ਹੀ ਵਰਤਦੇ। ਆਪਾਂ ਇਸ ਬੱਸ 'ਚ ਉਤਰੇ ਆ। ਇੰਡੀਆ ਇੰਡੀਆ ਇਹ ਮੌਜ ਆ, ਜਿੱਥੇ ਮਰਜ਼ੀ ਵੜ ਕੇ ਖਾ ਲਓ ਹਨਾ। ਹਮ ਵੀਰਾ ਚਾਚੀ ਚਾਚੀ। ਹਾਂਜੀ ਹਾਂਜੀ, ਵੇਲੋ ਕਿੰਨੇ ਚੀਨੇ ਖੜੇ ਆ ਮੋਨੇ ਸਾਰੇ, ਤੇ ਸਰਦਾਰ ਇੱਕ ਵਿੱਚ ਖੜਾ, ਦੂਰੋਂ ਦਿਸਦਾ ਵੀ ਸਰਦਾਰ ਖੜਾ ਵਿੱਚ ਹੈਂ। ਵਿਰਾਜ। ਲਓ ਜੀ, ਆਪਾਂ ਇੰਡੀਅਨ ਸ਼ਾਪ ਤੇ ਆ ਗਏ, ਲੈ ਲਈਏ ਹੁਣ ਸਮਾਨ ਕਾਫੀ ਲੈਣ ਵਾਲਾ। ਭੂਆ ਜੀ ਦੇ ਪਿੰਡ ਆਏ ਸੀ, ਦੇਖੋ ਕਿੰਨੂ ਲੱਗੇ। ਭੂਆ ਜੀ, ਆ ਖਾਣ ਵਾਲੇ ਆ? ਆ ਖਾਣ ਵਾਲੇ ਆ ਨਾ? ਹੂੰ, ਮਿੱਠੇ ਆ ਕਿ ਕਿਵੇਂ ਆ? ਵੇਖੋ ਹੈ ਭੂਆ ਜੀ। ਨਹੀਂ, ਆ ਕਿੰਨੂ ਮਿੱਠੇ ਆ ਕਿ ਖੱਟੇ ਆ? ਭੂਆ ਨੂੰ ਸੁਣਦਾ ਹੀ ਨਹੀਂ। ਮਨਪ੍ਰੀਤ, ਆ ਖੱਟੇ ਜੇ ਫੁੱਲਾਂ ਵਾਲੇ ਬੂਟੇ ਘਰ ਘਰ ਹੀ ਲੱਗੇ ਆ। ਬਣਾ ਇੱਕ ਅੰਬਾਂ ਦਾ ਬੂਟਾ ਆ ਲਾਤਾ ਭੂਆ।
ਹੂੰ।
ਮੈਂ ਭੂਆ ਜੀ ਨੂੰ ਪੁੱਛੀ ਜਾਂਦੀ ਵੀ ਖੱਟੇ ਆ ਕਿ ਮਿੱਠੇ ਆ, ਪਰ ਜਾਂਦੀ ਬਹੁਤ ਲੱਗੇ
ਖਾ ਕੇ ਵੇਖ ਲਓ।
ਹੈ।
ਖਾ ਕੇ ਵੇਖ ਲਓ।
ਹੂੰ, ਮੈਨੂੰ ਕਹੀ ਜਾਂਦੇ ਬਹੁਤ ਲੱਗੇ, ਕਿੰਨੇ ਜ਼ਿਆਦੇ ਲੱਗੇ ਆ, ਵੱਡੇ ਵੱਡੇ ਆ ਨਾਲੇ। ਲਓ ਜੀ, ਆਪਾਂ ਪੂਰੀ ਭਰ ਲਈ ਝੋਲੀ ਕਿੰਨੂਆਂ ਨਾਲ, ਭੂਆ ਦੇ ਕਿੰਨੂ ਤੋੜ ਕੇ।
ਹਾਂ, ਆ ਵੇਖ, ਹੁਣ ਫੇਰ ਮਸੰਮੀਆਂ ਨੂੰ ਬੂਰ ਆਇਆ। ਆਹ ਪਰਲੇ ਪਾਸੇ ਪੰਜ ਛੇ ਸੀ, ਉਹ ਉੱਤੇ ਲੰਮੇ ਲੱਗੇ ਆ। ਆ ਮੈਂ ਕਿਹਾ ਦੇਖਾਂ ਪੱਟ ਦਈਏ ਤੇ ਮੈਂ ਕਿਹਾ ਕਿ ਫਲਾਂ ਬੂਟੇ ਲਾ ਦਈਏ।
ਪੱਕ ਗਏ ਬਹੁਤ ਜ਼ਿਆਦਾ।
ਹਾਂ, ਇੱਥੇ ਵਾਲੇ ਹਾਂ, ਇੱਥੇ ਲਿਆ ਵੇ ਇੱਥੇ ਸੀ ਟੈਂਟ ਤੋਂ।
ਸਾਰੇ ਘੁਮਾ ਕੇ ਦਿਖਾ ਦੇ। ਨਹੀਂ ਭੂਆ ਜੀ, ਮਿੱਠੇ ਆ ਗਏ।
ਆ ਜਾ, ਉਹਦੇ ਲਿਫਾਫਾ ਲਿਆ ਦੇ।
ਕਹਿੰਦੇ ਲੋ, ਮੈਂ ਭੂਆ ਨੂੰ ਕੁਛ ਪੁੱਛੀ ਜਾਂਦੀ, ਭੂਆ ਕੁਛ ਦੱਸੀ ਜਾਂਦੀ।
ਆ ਬਦਾਮਾਂ ਦਾ ਆਵੇ, ਬਦਾਮ ਲੱਗੇ ਵੇ ਆਵੇ।
ਕਿਹੜੇ? ਅੱਛਾ ਹਾਂ, ਓਏ ਕਿੰਨੇ ਬਦਾਮ ਲੱਗੇ।
ਆ ਅੰਬਾਂ ਨੂੰ ਬੂਰ ਲੱਗਾ, ਦੋ ਅੰਬ, ਤੀਜਾ ਉਹ ਲਾਇਆ।
ਹਾਂ ਹਾਂ, ਆਹ ਦੇਖੋ ਬਦਾਮ, ਹਾਂ ਕਿੱਡੇ ਸੋਹਣੇ ਲੱਗੇ ਆ, ਭਰਿਆ ਪਿਆ ਬੂਟਾ।
ਹਾਂ, ਬੂਰ ਬਹੁਤ ਸੋਹਣਾ ਲੱਗਾ ਵੇ।
ਹਮ, ਉਹ ਨਹੀਂ, ਆ ਮਿੱਠੇ
ਆ ਉਹ ਲੈ ਲਿਆ ਸੀ ਪਰ ਮਿੱਠੇ ਬਹੁਤ ਆ। ਨਹੀਂ ਉਹ
ਆਇਆ।
ਅੱਛਾ, ਨਿੰਬੂ ਆ।
ਹਾਂ, ਮੇਰੀ ਵੀ ਆਹ ਕਿੱਡੇ ਸੋਹਣੇ ਫੁੱਲ ਆ। ਮੈਂ ਕਿਹਾ ਕਿੰਨੂ ਨਿੰਬੂ ਫੁੱਫੜ ਜੀ ਸਾਡੇ ਵੀ ਹੈਗੇ ਆ।
ਨਿੰਬੂ ਤਾਂ ਸਾਡੇ ਕੋਲ ਦੋ ਤਿੰਨ ਬੂਟੇ ਫੁੱਫੜ ਜੀ, ਬੜਾ ਨਿੰਬੂ
ਨਿੰਬੂ ਵੇਖ ਲਓ।
ਭੂਆ ਉਧਰ ਵੀ
ਲੱਗਦਾ ਉਹਨੂੰ।
ਆ ਮੇਰੀ ਗੱਲ ਸੁਣੋ, ਆ HONG KONG ਲਿਆ ਕੇ ਮਨੀ ਪਲਾਂਟ ਲਾਇਆ।
ਬਣਾ ਦੇ, ਭੂਆ ਹੋਣਾ ਦੀ ਵੀਡੀਓ, ਭੂਆ ਹੋਣਾ ਦੀ, ਫੁੱਫੜ ਜੀ ਹੋਣਾ।
ਅੱਛਾ।
ਹਾਂ,
ਹਮ, ਇੱਧਰ ਵੀ ਬਣਾ ਦੇ ਭੂਆ ਜੀ ਹੋਣਾ ਦੀ।
ਆ ਗਵਰਨਮੈਂਟ ਦੀ ਟੂਟੀ ਛੱਡ ਛੱਡ ਕੇ ਤਾਂ ਲਾ ਦਿੰਦੀ ਮੈਂ ਤਾਂ ਚਾਰ ਚਫੇਰੇ ਪਾਣੀ।
ਆਹੋ। ਹੂੰ, ਨਹੀਂ ਨਹੀਂ, ਵਧੀਆ ਗੱਲ ਆ।
ਸਾਢੇ ਚਾਰ ਹੋ ਗਏ, ਚੱਲ ਚੱਲੀਏ।
ਇਹ ਮਸੰਮੀਆਂ।
ਇਹ ਸਮਝ
ਹਾਂ, ਇਹ ਮਸੰਮੀਆਂ। ਉਹ ਕਿੰਨੂ ਆ ਜਿਹੜੇ ਵਾਹਲੇ ਵੱਡੇ ਆ ਹਰੇ। ਐਤਕੀ ਸਾਡੇ ਬਚੇ ਰਹੇ, ਅੱਗੇ ਵੀ ਜਨਵਰੀ ਚ ਖਤਮ ਹੋ ਜਾਂਦੇ। ਆਵੇ ਹੁਣ ਕੀ ਕਿਆ ਨਿੰਬੂ ਮਿੱਠਾ ਮਿੱਠਾ ਤਾਂ ਲੋਕੀ ਬਹੁਤ ਖਾਂਦੇ ਆ।
ਮਿੱਠਾ ਪਾਇਆ, ਮਿੱਠਾ ਪਾਇਆ ਮੈਂ।
ਹਾਂ ਹਾਂ, ਨਿੰਬੂ ਆ ਸਾਡੇ, ਇਹਨਾਂ ਚ ਬੀ ਨਹੀਂ।
ਹੂੰ, ਆ ਲਿਆਇਓ ਲਫਾਫਾ ਲਫਾਫਾ। ਅੱਛਾ, ਉਹ
ਹਾਂ, ਇਹਨਾਂ ਚ ਬੀ ਨਹੀਂ।
ਚਲੋ ਬੈਗ ਹੀ ਪਾ ਲਾ।
ਸਾਡੇ ਵੀ ਹੈ। ਨਹੀਂ, ਇਹਦੇ ਵਿੱਚ।